ਮੈਂ ਆਪਣੇ ਪਰਿਵਾਰ ਵੱਲੋਂ ਇਹ ਬੱਚੇ ਨੂੰ 5000 ਰੁਪਏ ਦਿੰਨਾ। ਬਾਈ, ਆ ਬੱਚੇ ਦੀ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਵੇਖੀ ਸੀ, ਇਹਦੇ ਇਲਾਜ ਤੇ 25 ਕਰੋੜ ਰੁਪਇਆ ਲੱਗਣਾਗਾ। ਹੁਣ ਤੁਸੀਂ ਸੋਚਦੇ ਹੋਵੋਗੇ 25 ਕਰੋੜ ਕਦੇ ਨਹੀਂ ਇਕੱਠਾ ਹੋਣਾ। ਮੈਨੂੰ ਵੀ ਇਹੀ ਲੱਗਿਆ ਸੀ ਵੀ 25 ਕਰੋੜ ਕਦੇ ਨਹੀਂ ਇਕੱਠਾ ਹੋਣਾ, ਪਰ ਜੇ 50,000 ਬੰਦਾ ਇਹਨੂੰ 5-5000 ਰੁਪਇਆ ਦੇ ਦੇ ਤਾਂ 25 ਕਰੋੜ ਤਾਂ ਇੱਕ ਦਿਨ 'ਚ ਹੀ ਇਕੱਠਾ ਹੋ ਜਾਊਗਾ, ਜਾਂ ਫਿਰ 2.5 ਲੱਖ ਬੰਦਾ 1-1000 ਰੁਪਇਆ ਇਹ ਬੱਚੇ ਨੂੰ ਦਾਨ ਕਰ ਦੇ ਤਾਂ ਵੀ ਇੱਕ ਦਿਨ 'ਚ 25 ਕਰੋੜ ਹੋ ਜਾਊਗਾ। ਇਹਨੂੰ ਕੀ ਤਕਲੀਫ ਹੈ ਭੈਣੇ?
ਇਹਨੂੰ ਮਸਲ ਦੀ ਪ੍ਰੋਬਲਮ ਹੈ ਵੀਰੇ।
ਮਤਲਬ ਕਿ ਇਹਦੀਆਂ ਹੱਡੀਆਂ ਨਹੀਂ ਵੱਧਦੀਆਂ। ਜੇ ਇਹਦਾ ਇਲਾਜ ਨਾ ਹੋਇਆ, ਇਹਦੀ ਉਮਰ ਥੋੜੀ ਹੈਗੀ। ਹੁਣ ਤੁਹਾਡੇ ਹੱਥ ਇਹ ਬੱਚੇ ਦੀ ਜ਼ਿੰਦਗੀ ਹੈਗੀ। ਮੈਂ ਨਹੀਂ ਕਹਿੰਦਾ ਬਾਈ ਤੁਸੀਂ 5000 ਦਿਓ ਜਾਂ 1000 ਦਿਓ, ਜਿੰਨੀ ਤੁਹਾਡੀ ਸਰਦਾ ਇਹ ਬੱਚੇ ਨੂੰ ਦਾਨ ਜ਼ਰੂਰ ਦਿਓ। ਜੇ ਨਹੀਂ ਵੀ ਦਾਨ ਦੇ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਉਹ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਦਾਨ ਦੇ ਸਕਦੇ ਆ। ਤੇ ਮੈਂ ਆਪਣੇ ਪਰਿਵਾਰ ਵੱਲੋਂ ਇਹ ਬੱਚੇ ਨੂੰ 5000 ਰੁਪਏ ਦਿੰਨਾ, ਸੋ ਬਾਈ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਇੱਕ ਮੇਰੀ ਬਲੌਗਰ ਵੀਰਾਂ ਨੂੰ ਬੇਨਤੀ ਆ, ਵੀਰੋ ਕੇ ਖੁਰਦ, ਜ਼ਿਲ੍ਹਾ ਮਾਨਸਾ, ਇਹ ਬੱਚੇ ਦੀ ਆ ਕੇ ਵੀਡੀਓ ਜ਼ਰੂਰ ਪਾ ਕੇ ਜਾਇਓ। ਤੁਹਾਡੀ ਇੱਕ ਵੀਡੀਓ ਪਾਉਣ ਨਾਲ ਇਹ ਬੱਚੇ ਦੀ ਜਾਨ ਬਚ ਸਕਦੀ ਹੈਗੀ। ਇਹਦਾ ਇਲਾਜ ਹੋਊ ਕਿੱਥੋਂ ਬਈ?
ਇਹਦਾ ਇਲਾਜ ਦੁਬਈ ਦੇ ਵਿੱਚ ਹੋਣਾ ਜੀ।
ਅੱਛਾ, ਉਹ ਇਲਾਜ ਤੇ ਹੀ ਲੱਗਣਾ 25 ਕਰੋੜ?
ਹਾਂ, ਉਹ ਇਲਾਜ ਦੇ ਵਿੱਚ ਹੀ ਸਾਰਾ ਕੁਝ ਉਹਦੇ ਵਿੱਚ ਹੀ ਆਉਂਦਾ ਜੀ।
ਪੈਸੇ ਲੋਕ ਕਿਵੇਂ ਪਾਉਣ ਬਈ?
ਪੈਸੇ ਇੱਕ ਤਾਂ ਮੇਰੇ ਇੱਕ ਸੋਸ਼ਲ ਆਪਣਾ ਸੰਸਥਾ ਨਾਲ ਹੈਗਾ ਜੀ, ਇੰਪੈਕਟ ਗੁਰੂ, ਜੋ ਕਿ ਇੰਟਰਨੈਸ਼ਨਲ ਜੋ ਪੇਮੈਂਟ ਆ ਉਹਨੂੰ ਵੀ ਐਕਸੈਪਟ ਕਰਦੀ ਹੈ ਤੇ ਲੋਕਲ ਨੂੰ ਵੀ।
ਹਾਂਜੀ। ਹਾਂਜੀ।
ਬਾਕੀ ਮੇਰਾ ਗੂਗਲ ਪੇ ਤੇ ਮੇਰਾ ਅਕਾਊਂਟ ਨੰਬਰ ਮੈਨੂੰ ਡਾਇਰੈਕਟ ਕਰ ਸਕਦੇ ਨੇ ਜਾਂ ਮੈਨੂੰ ਡਾਇਰੈਕਟ ਆ ਕੇ ਮਿਲ ਕੇ ਵੀ ਦੇ ਸਕਦੇ ਨੇ।
ਬਾਈ, ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈਗਾ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।